ਸਾਨੂੰ ਜੀ ਅਸੀਂ 11 ਵਜੇ ਦੇ ਬੈਠੇ ਹਾਂ ਤੇ 2 ਘੰਟੇ ਹੋ ਗਏ ਇਸ ਧੁੱਪੇ ਬੈਠੇ ਹੋਏ ਨੂੰ, ਹਜੇ ਤੱਕ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਮੰਗ ਪੱਤਰ ਲੈਣ ਨਹੀਂ ਆਇਆ।
ਅਗਲੀ ਰਣਨੀਤੀ?
ਅਸੀਂ ਅੱਜ ਵੱਖ-ਵੱਖ ਮੰਗਾਂ ਤੇ ਇੱਥੇ ਇਕੱਠੇ ਹੋਏ ਹਾਂ। ਸਾਡੀ ਸੂਬਾ ਪੱਧਰੀ ਜੋ ਇਕੱਠ ਸੀਗਾ 18, 19, 2 ਦਿਨ ਅਸੀਂ ਪੂਰੇ ਪੰਜਾਬ ਭਰ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਆ। ਇਹਦੀਆਂ ਮੇਨ ਮੰਗਾਂ ਇਹ ਨੇ ਕਿ ਜੋ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਸਬਜੈਕਟ ਵਧਾਏ ਗਏ ਆ, ਜਿਨ੍ਹਾਂ ਦੀਆਂ ਕੋਈ ਕਿਤਾਬਾਂ ਨਹੀਂ ਪ੍ਰਕਾਸ਼ਿਤ ਕੀਤੀਆਂ, ਕੋਈ ਟੀਚਰ ਨਹੀਂ ਭਰਤੀ ਕੀਤਾ ਗਿਆ, ਉਹ ਜਿਹੜੇ ਥੋਪ ਦਿੱਤੇ ਗਏ ਕਾਲਜਾਂ ਤੇ। 9 ਤੋਂ ਲੈ ਕੇ 11 ਵਿਸ਼ੇ ਜਿਹੜੇ ਇੱਕ ਸਾਲ ਵਿੱਚ ਜਿਹੜੇ ਪੜ੍ਹਾਏ ਜਾ ਰਹੇ ਵਿਦਿਆਰਥੀਆਂ ਨੂੰ, ਇਹ ਵਿਸ਼ੇ ਰੱਦ ਹੋਣ ਤੇ ਇਹ ਵਿਸ਼ਾ ਸਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ। ਸਾਲ ਵਿੱਚ ਇੱਕੋ ਵਾਰ ਜਿਹੜੇ ਪੇਪਰ ਹੋਣੇ ਚਾਹੀਦੇ ਆ ਪੂਰਾ। ਇਹ ਮੰਗ ਸਾਡੀ ਹੈਗੀ ਹੈ ਕਿ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਫੀਸਾਂ ਦਾ ਵਾਧਾ ਕੀਤਾ, ਇਹ ਫੀਸਾਂ ਦਾ ਵਾਧਾ ਜਿਹੜਾ ਵਾਪਸ ਲਿਆ ਜਾਣਾ ਚਾਹੀਦਾ। ਕਾਲਜ ਵਾਲਿਆਂ ਨੇ ਆਪਦੀ ਸੁਵਿਧਾ ਮੁਤਾਬਕ, ਆਪਦੇ ਪ੍ਰੋਫੈਸਰਾਂ ਦੇ ਮੁਤਾਬਕ ਜਿਹੜਾ ਉਵੇਂ ਚੂਜ਼ ਕੀਤਾ ਹੋਇਆ ਤੇ ਇੱਥੇ ਸਾਡਾ 40 40 ਮਿੰਟ ਦਾ ਲੈਕਚਰ ਹੁੰਦਾ ਤੇ ਉਹ ਵੀ ਜਿਹੜੇ ਸਾਰੇ ਲੈਕਚਰ ਜਿਹੜੇ ਲੱਗਦੇ ਨਹੀਂ ਹੈਗੇ। ਮੇਰਾ ਨਾਮ ਹਰਵੀਰ ਆ, ਜ਼ਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟਸ ਯੂਨੀਅਨ ਫਰੀਦਕੋਟ। ਅਸੀਂ ਅੱਜ ਵੱਖ-ਵੱਖ ਮੰਗਾਂ ਤੇ ਇੱਥੇ ਇਕੱਠੇ ਹੋਏ ਹਾਂ। ਸਾਡੀ ਸੂਬਾ ਪੱਧਰੀ ਜੋ ਇਕੱਠ ਸੀਗਾ 18, 19, 2 ਦਿਨ ਅਸੀਂ ਪੂਰੇ ਪੰਜਾਬ ਭਰ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਆ। ਇਹਦੀਆਂ ਮੇਨ ਮੰਗਾਂ ਇਹ ਨੇ ਕਿ ਜੋ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਸਬਜੈਕਟ ਵਧਾਏ ਗਏ ਆ, ਜਿਨ੍ਹਾਂ ਦੀਆਂ ਕੋਈ ਕਿਤਾਬਾਂ ਨਹੀਂ ਪ੍ਰਕਾਸ਼ਿਤ ਕੀਤੀਆਂ, ਕੋਈ ਟੀਚਰ ਨਹੀਂ ਭਰਤੀ ਕੀਤਾ ਗਿਆ, ਉਹ ਜਿਹੜੇ ਥੋਪ ਦਿੱਤੇ ਗਏ ਕਾਲਜਾਂ ਤੇ। 9 ਤੋਂ ਲੈ ਕੇ 11 ਵਿਸ਼ੇ ਜਿਹੜੇ ਇੱਕ ਸਾਲ ਵਿੱਚ ਜਿਹੜੇ ਪੜ੍ਹਾਏ ਜਾ ਰਹੇ ਵਿਦਿਆਰਥੀਆਂ ਨੂੰ, ਇਹ ਵਿਸ਼ੇ ਰੱਦ ਹੋਣ ਤੇ ਇਹ ਵਿਸ਼ਿਆਂ ਦਾ ਜਿੰਨਾ ਟਾਈਮ ਕੋਈ ਟੀਚਰ ਨਹੀਂ ਭਰਤੀ ਹੁੰਦਾ ਤੇ ਵਿਦਿਆਰਥੀ ਨੂੰ ਆਪਸ਼ਨ ਦਿੱਤੀ ਜਾਵੇ ਵੀ ਕਿ ਵਿਦਿਆਰਥੀ ਆਪਦੀ ਪਸੰਦ ਦੇ ਵਿਸ਼ੇ ਆਪ ਚੂਜ਼ ਕਰ ਸਕਣ। ਜਿਹੜੇ ਵਿਸ਼ੇ ਵਧਾਏ ਵੀ ਗਏ ਆ, ਉਹ ਚੂਜ਼ ਜਿਹੜੇ ਆਪਸ਼ਨ ਵਿੱਚ ਦਿੱਤੇ ਜਾਣੇ ਚਾਹੀਦੇ ਆ, ਨਾ ਕਿ ਥੋਪੇ ਜਾਣੇ ਚਾਹੀਦੇ ਆ। ਤੇ ਨਾਲ ਹੀ ਸਾਡੀ ਇਹ ਮੰਗ ਆ ਕਿ ਸਮੈਸਟਰ ਸਿਸਟਮ ਕਰਕੇ ਜਿਹੜਾ ਸੈਸ਼ਨ ਬਹੁਤ ਛੋਟਾ ਰਹਿ ਗਿਆ ਵੀ ਇੱਕ ਮਹੀਨਾ ਵੀ ਪੂਰਾ ਪ੍ਰੋਪਰ ਕਾਲਜ ਨਹੀਂ ਲੱਗਦਾ, ਬਿਨਾਂ ਪੜ੍ਹਾਈ, ਬਿਨਾਂ ਕਲਾਸਾਂ ਦੇ ਵਿਦਿਆਰਥੀ ਨੂੰ ਪੇਪਰ ਦੇਣ ਲਈ ਮਜਬੂਰ ਹੋਣਾ ਪੈਂਦਾ। ਸਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ, ਸਾਲ ਵਿੱਚ ਇੱਕੋ ਵਾਰ ਜਿਹੜੇ ਪੇਪਰ ਹੋਣੇ ਚਾਹੀਦੇ ਆ, ਪੂਰਾ ਸਾਲ ਜਿਹੜੀ ਪੜ੍ਹਾਈ ਹੋਣੀ ਚਾਹੀਦੀ ਹੈ, ਤਾਂ ਕਿ ਵਿਦਿਆਰਥੀ ਹੋਰ ਐਕਟੀਵਿਟੀਆਂ, ਖੇਡਾਂ ਵਿੱਚ ਜਾਂ ਹੋਰ ਮੁਕਾਬਲਿਆਂ ਵਿੱਚ ਵੀ ਪਾਰਟਿਸਿਪੇਟ ਕਰ ਸਕੇ, ਉਹਨਾਂ ਦਾ ਸਰਬਪੱਖੀ ਜਿਹੜਾ ਵਿਕਾਸ ਜਿਹੜਾ ਹੋ ਸਕੇ। ਇਹ ਸਾਡੀ ਮੰਗ ਆ। ਤੀਜੀ ਮੰਗ ਸਾਡੀ ਹੈਗੀ ਹੈ ਕਿ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਫੀਸਾਂ ਦਾ ਵਾਧਾ ਕੀਤਾ, ਇਹ ਫੀਸਾਂ ਦਾ ਵਾਧਾ ਜਿਹੜਾ ਵਾਪਸ ਲਿਆ ਜਾਣਾ ਚਾਹੀਦਾ।
ਪਹਿਲਾਂ ਕਿੰਨੇ ਲਿੱਤੇ ਜਾਂਦੇ ਸੀ ਤੇ ਹੁਣ ਕਿੰਨੇ ਆ?
ਪਹਿਲਾਂ ਜੀ ਪੰਜ ਵਿਸ਼ੇ ਹੁੰਦੇ ਸੀ, ਜਿਹਦੇ ਵਿੱਚ ਪੰਜਾਬੀ ਤੇ ਅੰਗਰੇਜ਼ੀ ਲਾਜ਼ਮੀ ਵਿਸ਼ੇ ਸੀ, ਬਾਕੀ ਤਿੰਨ ਵਿਸ਼ੇ ਜਿਹੜੇ ਉਹ ਵਿਦਿਆਰਥੀ ਆਪ ਚੂਜ਼ ਕਰਦੇ ਸੀ ਵੀ ਉਹਨਾਂ ਨੇ ਕਿਹੜਾ ਵਿਸ਼ਾ ਪੜ੍ਹਨਾ। ਪਰ ਹੁਣ ਜਿਹੜਾ ਯੂਨੀਵਰਸਿਟੀ ਨੇ ਆਪਦਾ ਟੈਂਪਲੇਟ ਜਾਰੀ ਕੀਤਾ ਹੋਇਆ ਵੀ ਆਹ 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 ਵਿਸ਼ਿਆਂ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਆ। ਕਾਲਜ ਵਾਲਿਆਂ ਨੇ ਆਪਦੀ ਸੁਵਿਧਾ ਮੁਤਾਬਕ, ਆਪਦੇ ਪ੍ਰੋਫੈਸਰਾਂ ਦੇ ਮੁਤਾਬਕ ਜਿਹੜਾ ਉਵੇਂ ਚੂਜ਼ ਕੀਤਾ ਹੋਇਆ। ਬਹੁਤ ਸਾਰੇ ਕਾਲਜਾਂ ਨੇ ਤਾਂ ਇੱਕ ਇੱਕ ਘੰਟੇ ਦਾ ਲੈਕਚਰ ਵੀ ਕਰਤਾ, ਜਿਹੜਾ 9 ਤੋਂ ਲੈ ਕੇ ਜਿਹੜਾ 4 ਵਜੇ ਤੱਕ ਜਿਹੜਾ ਕਾਲਜ ਵੀ ਲੱਗਣ ਲੱਗ ਗਿਆ। ਤੇ ਫਰੀਦਕੋਟ ਵਿੱਚ 45 ਮਿੰਟ ਦਾ ਲੈਕਚਰ ਹੁੰਦਾ ਤੇ ਜਿਹੜਾ ਕ੍ਰੈਡਿਟ ਸਿਸਟਮ ਆ, ਜਿਹਦੇ ਮੁਤਾਬਕ ਇਹ ਆ ਵੀ ਸਾਲ ਜਿਹੜਾ ਇੱਕ ਸਬਜੈਕਟ ਦਾ 1 ਘੰਟਾ ਜਿਹੜਾ ਲੈਕਚਰ ਹਰ ਰੋਜ਼ ਲੱਗਣਾ ਚਾਹੀਦਾ ਤੇ ਸਾਲ ਵਿੱਚ 1200 ਘੰਟੇ ਇਹਨਾਂ ਦੀ ਕਲਾਸ ਲੱਗਣੀ ਚਾਹੀਦੀ ਆ, ਫੇਰ ਕਿਤੇ ਜਾ ਕੇ ਜਿਹੜਾ ਉਹ ਗ੍ਰੈਜੂਏਟ ਜਿਹੜੇ ਹੋ ਸਕਦੇ ਆ। ਤੇ ਇੱਥੇ ਸਾਡਾ 40 40 ਮਿੰਟ ਦਾ ਲੈਕਚਰ ਹੁੰਦਾ ਤੇ ਉਹ ਵੀ ਜਿਹੜੇ ਸਾਰੇ ਲੈਕਚਰ ਜਿਹੜੇ ਲੱਗਦੇ ਨਹੀਂ ਹੈਗੇ।
ਅੱਜ ਕਿਹੜੇ ਆਫੀਸਰ ਨੂੰ ਮਿਲਣ ਆਏ ਸੀ?
ਅਸੀਂ DC office ਜਿਹੜੇ ਫਰੀਦਕੋਟ ਤੇ ਪਹੁੰਚੇ ਹੋਏ ਆ। ਅਸੀਂ DC ਦਫ਼ਤਰ ਜਿਹੜਾ ਆਏ ਆ ਤਾਂ ਕਿ DC ਸਾਹਿਬ ਨੂੰ ਮੰਗ ਪੱਤਰ ਦੇ ਸਕੀਏ, ਮੁੱਖ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦੇ।
ਪ੍ਰਸ਼ਾਸਨ ਦਾ ਹੁਣ ਤੱਕ ਕੋਈ ਮਿਲਿਆ ਤੁਹਾਨੂੰ ਵੀ ਆ ਕੇ ਇੱਥੇ?
ਹਜੇ ਤੱਕ ਜੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ। ਵਿਦਿਆਰਥੀ ਇੱਥੇ ਜਿਹੜੇ ਬਰਜਿੰਦਰਾ ਕਾਲਜ ਦੇ ਧੁੱਪੇ ਬੈਠੇ ਹੋਏ ਆ। ਪ੍ਰਸ਼ਾਸਨ ਨੇ ਸਾਨੂੰ ਹਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਵੀ ਅਸੀਂ ਤੁਹਾਡਾ ਮੰਗ ਪੱਤਰ ਲੈਣਾ।
ਕਿੰਨੇ ਚਿਰ ਦੇ ਬੈਠੇ ਹੋ?
ਸਾਨੂੰ ਹੀ ਅਸੀਂ 11 ਵਜੇ ਦੇ ਬੈਠੇ ਹਾਂ ਤੇ 2 ਘੰਟੇ ਹੋ ਗਏ ਇਸ ਧੁੱਪੇ ਬੈਠੇ ਹੋਏ ਨੂੰ, ਹਜੇ ਤੱਕ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਮੰਗ ਪੱਤਰ ਲੈਣ ਨਹੀਂ ਆਇਆ।
ਅਗਲੀ ਰਣਨੀਤੀ ਕੀ ਤੁਹਾਡੀ?
ਜਿੰਨਾ ਟਾਈਮ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪੰਜਾਬ ਦੀ ਸਿੱਖਿਆ ਨੀਤੀ ਪੰਜਾਬ ਸਰਕਾਰ ਆਪ ਬਣਾਵੇ, ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ, ਜਿਵੇਂ ਕਿ ਹਰਜੋਤ ਬੈਂਸ ਨੇ ਵੀ ਕਿਹਾ ਵੀ ਪੰਜਾਬ ਦੀ ਸਿੱਖਿਆ ਨੀਤੀ ਅਸੀਂ ਆਪ ਬਣਾਵਾਂਗੇ। ਉਹ ਮੰਗ ਨਹੀਂ ਮੰਨ ਲੈਂਦੇ, ਮੇਜਰ ਮਾਈਨਰ ਵਿਸ਼ੇ ਰੱਦ ਨਹੀਂ ਹੁੰਦੇ ਤੇ ਸਮੈਸਟਰ ਸਿਸਟਮ ਰੱਦ ਨਹੀਂ ਹੁੰਦਾ, ਓਨਾ ਟਾਈਮ ਅਸੀਂ ਸੰਘਰਸ਼ ਕਰਦੇ ਰਹਾਂਗੇ।